ਛੋਟੀ ਛੱਪੜੀ ਵਿੱਚ ਛੱਲਾਂ ਹੀ ਕਿੰਨੀਆਂ ਕੁ ਉੱਠ ਸਕਦੀਆਂ ਹਨ? ਸੁੰਨੇ ਜੀਵਨ ਦੀ ਕਹਾਣੀ ਹੀ ਕਿੰਨੀ ਕੁ ਲੰਮੀ ਹੁੰਦੀ ਹੈ? ਬੱਸ ਗਿੱਦੜ ਗਿੱਦੜੀ ਦੇ ਵਿਆਹ ਜਿੰਨੀ। ਚਮਕਦੀ ਧੁੱਪ ਵਿੱਚ ਚਾਰ ਛਿੱਟਾਂ ਵਰ੍ਹੀਆਂ ਤੇ ਫੇਰ ਧੁੱਪ ਦੀ ਧੁੱਪ। ਨਾ ਫਸਲਾਂ ਦੀ ਤੇਹ ਮਿਟਦੀ ਹੈ, ਨਾ ਮੌਸਮ ਵਿੱਚੋਂ ਗਰਮੀ ਘਟਦੀ ਹੈ, ਉਲਟਾ ਹੁਮਸ ਵੱਧ ਜਾਂਦਾ ਹੈ। ਚੇਤੂ ਦਾ ਬਟੇਰਿਆਂ ਦੇ ਸ਼ਿਕਾਰ ਦਾ ਚਾਅ ਵੀ ਲਹਿ ਗਿਆ। ਬੜੀ ਅਨੋਖੀ ਘਟਨਾ ਘਟੀ ਇੱਕ ਦਿਨ। ਸਿਰਫ਼ ਇੱਕੋ ਬਟੇਰਾ ਫਸਿਆ ਉਸ ਦਿਨ, ਦੂਸਰਾ ਦੂਰ ਉਸ ਤੋਂ ਟਿਉਂ-ਟਿਉਂ ਕਰ ਰਿਹਾ ਸੀ। ਚੇਤੂ ਜਾਲ ਸਮੇਟਣ ਲੱਗਾ ਤਾਂ ਬਾਹਰਲਾ ਪੰਛੀ ਉੱਡ ਗਿਆ। ਕਾਬੂ ਆਇਆ ਜਾਨਵਰ ਉਹਨੇ ਪਿੰਜਰੇ ਵਿੱਚ ਪਾ ਲਿਆ। ਪਿੰਜਰੇ ਵਿੱਚ ਫਸਿਆ ਕੈਦੀ ਜ਼ੋਰ-ਜ਼ੋਰ ਦੀ ਪਟਾਖਿਆ। ਉਹਦੀ ਦਰਦ ਭਰੀ ਆਵਾਜ਼ ਸੁਣ ਕੇ ਉੱਡਣ ਵਾਲਾ ਖੇਤ ਦਾ ਚੱਕਰ ਲਾ ਕੇ ਫਿਰ ਨੇੜੇ ਆ ਬੈਠਾ। ਇੱਕ ਪਿੰਜਰੇ ਵਿੱਚ ਟਿਉਂ-ਟਿਉਂ ਕਰਦਾ, ਇੱਕ ਦਸ ਕਦਮਾਂ ਦੀ ਵਿੱਥ 'ਤੇ ਬਾਹਰ ਬੈਠਾ। ਦੋਹਾਂ ਦੀ ਆਵਾਜ਼ ਵਿੱਚ ਵਿਛੋੜੇ ਦੀ ਹੂਕ ਸੀ, ਦਰਦ ਸੀ, ਜਿਸ ਤੋਂ ਚੇਤੂ ਵਰਗਾ ਅਨਪੜ੍ਹ ਬੰਦਾ ਵੀ ਮਹਿਸੂਸ ਕਰਨੋਂ ਨਾ ਰਿਹਾ। ਇੱਕ ਵਾਰ ਉਹਦੇ ਮਨ ਵਿੱਚ ਆਈ ਕਿ ਉਹ ਬਟੇਰੇ ਨੂੰ ਛੱਡ ਦੇਵੇ, ਪਰ ਉਹਦਾ ਸ਼ਿਕਾਰੀ ਸੁਭਾਅ ਨਿਆਂ ਨਾ ਕਰ ਸਕਿਆ। ਚਲੋ, ਇਸ ਨੂੰ ਮਾਰਾਂਗੇ ਨਹੀਂ, ਪਾਲ ਲਵਾਂਗੇ, ਇਹਦੀ ਮਦਦ ਨਾਲ ਹੋਰ ਬਟੇਰੇ ਫੜਿਆ ਕਰਾਂਗੇ। ਉਸ ਵੇਲੇ ਚੇਤੂ ਇੰਨਾ ਹੀ ਸੋਚ ਸਕਿਆ। ਉਹ ਮੋਢੇ 'ਤੇ ਜਾਲ ਸੁੱਟ ਕੇ ਤੇ ਹੱਥ ਵਿੱਚ ਪਿੰਜਰਾ ਲਟਕਾ ਕੇ ਪਿੰਡ ਨੂੰ ਤੁਰ ਪਿਆ। ਪਿੰਜਰੇ ਵਾਲਾ ਪੰਛੀ ਬੜੇ ਜ਼ੋਰ ਨਾਲ ਚੀਕਿਆ। ਓਨੇ ਹੀ ਜ਼ੋਰ ਨਾਲ ਉਹ ਪਿੰਜਰੇ ਦੀਆਂ ਸੀਖਾਂ ਨਾਲ ਭੁੜਕ-ਭੁੜਕ ਕੇ ਵੱਜਣ ਲੱਗਾ। ਕੱਦ ਤੋਂ ਭਾਸਦਾ ਸੀ ਕਿ ਉਹ ਨਰ ਪੰਛੀ ਸੀ। ਸਾਥੀ ਦੀ ਵੇਦਨਾ ਭਰੀ ਆਵਾਜ਼ ਸੁਣ ਕੇ ਸਾਥਣ ਨੇ ਵੀ ਦਰਦ ਨਾਲ ਤੜਪਦਿਆਂ ਹੋਇਆਂ ਉਹਦੇ ਨਾਲ ਉੱਡਣਾ ਸ਼ੁਰੂ ਕਰ ਦਿੱਤਾ। ਟਿਉਂ-ਟਿਉਂ ਕਰਦੀ ਉਹ ਇੱਧਰੋਂ ਉੱਡ ਕੇ ਉੱਧਰ ਤੇ ਉੱਧਰੋਂ ਇੱਧਰ ਆ ਬਹਿੰਦੀ। ਪੰਜ ਛੇ ਪੈਲੀਆਂ ਉਹ ਇਸੇ ਤਰ੍ਹਾਂ ਵਿਲਕਦੀ ਚੇਤੂ ਦੇ ਮਗਰ ਉਡਾਰੀਆਂ ਮਾਰਦੀ ਗਈ। ਕੁਝ ਸੋਚ ਕੇ ਚੇਤੂ ਖੜੋ ਗਿਆ। ਸਾਹਮਣੇ ਪਿੰਜਰਾ ਰੱਖ ਕੇ ਉਹ ਦੋ ਮਿੰਟ ਕਿਸੇ ਡੂੰਘੀ ਵਿਚਾਰ ਵਿੱਚ ਡੁੱਬਾ ਰਿਹਾ। ਬਟੇਰੀ ਦਸਾਂ ਕੁ ਗਰਮਾਂ ਦੀ ਵਿੱਥ 'ਤੇ ਉਹਦੇ ਉਦਾਲੇ ਚੱਕਰ ਕੱਢ ਰਹੀ ਸੀ। ਚੇਤੂ ਨੇ ਸਹਿਜ ਨਾਲ ਪਿੰਜਰੇ ਦਾ ਬੂਹਾ ਖੋਲ੍ਹਿਆ। ਬਟੇਰੇ ਨੂੰ ਹੱਥ ਵਿੱਚ ਲੈ ਕੇ ਉਹ ਵਾਹਵਾ ਚਿਰ ਪੋਲਾ-ਪੋਲਾ ਪਲੋਸਦਾ ਰਿਹਾ। ਉਹਨੂੰ ਸਾਈਂ ਦੀ ਸਲਾਹ ਯਾਦ ਆ ਗਈ। ਚੇਤੂ, ਕਿਸੇ ਦਿਨ ਕੋਈ ਚੰਗਾ ਬਟੇਰਾ ਕਾਬੂ ਆ ਗਿਆ ਤਾਂ ਆਪਾਂ ਉਹਨੂੰ ਪਾਲਾਂਗੇ, ਉਹਨੂੰ ਲੜਨਾ ਸਿਖਾਵਾਂਗੇ ਤੇ ਫਿਰ ਰੰਗ ਸ਼ਾਹ ਦੇ ਤਕੀਏ ਵਿੱਚ ਕਿਸੇ ਮੰਨੇ ਹੋਏ ਪਹਿਲਵਾਨ ਨਾਲ ਲੜਾਵਾਂਗੇ। ਠੀਕ ਏ, ਇਹ ਜੋੜੀ ਬੜੀ ਵਧੀਆ ਰਹੇਗੀ। ਵਿਚਾਰ ਆਉਂਦਿਆਂ ਚੇਤੂ ਦਾ ਮਨ ਲਲਚ ਲਲਚਾ ਗਿਆ। ਉਹਨੇ ਪਤਲਾ ਜਿਹਾ ਧਾਗਾ ਬਟੇਰੇ ਦੀ ਲੱਤ ਨਾਲ ਬੰਨ੍ਹ ਕੇ ਉਹਨੂੰ ਪਿੰਜਰੇ ਦੇ ਅੰਦਰ ਹੀ ਬੂਹੇ ਦੇ ਸਾਹਮਣੇ ਪਾਸੇ ਵਾਲੀ ਸੀਖ ਨਾਲ ਬੰਨ੍ਹ ਦਿੱਤਾ। ਇਸ ਤਰ੍ਹਾਂ ਉਹ ਅੰਦਰੇ ਆਪਣੇ ਪਰ ਫੜਫੜਾ ਸਕਦਾ ਸੀ, ਪਰ ਉੱਡ ਕੇ ਪਿੰਜਰੇ ਤੋਂ ਬਾਹਰ ਨਹੀਂ ਸੀ ਜਾ ਸਕਦਾ।
ਪਿੰਜਰੇ ਦਾ ਬੂਹਾ ਉਹਨੇ ਖੋਲ੍ਹ ਦਿੱਤਾ। ਫਿਰ ਸੀਖਾਂ ਵਿੱਚ ਦੀ ਲੰਘਾ ਕੇ ਇੱਕ ਰੱਸੀ ਇਸ ਢੰਗ ਨਾਲ ਬੰਨ੍ਹ ਦਿੱਤੀ ਜਿਸ ਨੂੰ ਦੂਰੋਂ ਖਿੱਚਣ ਨਾਲ ਬੂਹਾ ਬੰਦ ਹੋ ਜਾਏ। ਰੱਸੀ ਫੜ ਕੇ ਉਹ ਪਿੰਜਰੇ ਤੋਂ ਪੰਜ ਸੱਤ ਕਰਮਾਂ ਦੂਰ ਖੜ੍ਹੀ ਝਾੜੀ ਓਹਲੇ ਜਾ ਬੈਠਾ। ਬਟੇਰੀ ਨੇ ਦੇਖਿਆ ਕਿ ਸ਼ਿਕਾਰੀ ਕੋਲ ਨਹੀਂ ਤਾਂ ਉੱਡ ਕੇ ਪਿੰਜਰੇ ਦੇ ਕੋਲ ਆ ਬੈਠੀ। ਦੋਵੇਂ ਪੰਛੀ ਬੇਬਲ ਆਵਾਜ਼ ਵਿੱਚ ਟਿਉਂ-ਟਿਉਂ ਕਰਨ ਲੱਗੇ, ਜਿਵੇਂ ਉਹ ਚਿਰਾਂ ਦੇ ਵਿਛੜੇ ਹੋਏ ਇੱਕ ਦੂਸਰੇ ਅੱਗੇ ਦਿਲ ਦਾ ਦੁੱਖ ਫੋਲ ਰਹੇ ਹੋਣ। ਉਹ ਪਿੰਜਰੇ ਦੀਆਂ ਸੀਖਾਂ ਦੇ ਵਿੱਚ ਦੀ ਇੱਕ ਦੂਸਰੇ ਵੱਲ ਚੁੰਝਾਂ ਵਧਾਉਂਦੇ, ਪਰ ਕੈਦਖਾਨੇ ਦੀ ਦੀਵਾਰ ਉਹਨਾਂ ਦੀ ਪੇਸ਼ ਨਾ ਜਾਣ ਦਿੰਦੀ। ਬਟੇਰੀ ਲੱਗੀ ਪਿੰਜਰੇ ਦੀ ਪਰਦੱਖਣਾ ਕਰਨ। ਜਿਸ ਪਾਸੇ ਉਹ ਹੁੰਦੀ, ਬਟੇਰਾ ਉਸੇ ਪਾਸੇ ਭੁੜਕ ਕੇ ਟਿਉਂ-ਟਿਉਂ ਕਰਨ ਲੱਗ ਪੈਂਦਾ। ਤਿੰਨ ਚਾਰ ਚੱਕਰ ਲਾਉਣ ਉੱਤੇ ਬਟੇਰੀ ਨੂੰ ਪਿੰਜਰੇ ਦਾ ਬੂਹਾ ਲੱਭ ਪਿਆ ਤੇ ਉਹ ਟਪੂਸੀ ਮਾਰ ਕੇ ਕੈਦਖਾਨੇ ਵਿੱਚ ਜਾ ਵੜੀ। ਚੇਤੂ ਨੇ ਸਹਿਜ ਨਾਲ ਰੱਸੀ ਖਿੱਚੀ ਤੇ ਕੈਦਖਾਨੇ ਦਾ ਬੂਹਾ ਬੰਦ ਕਰ ਦਿੱਤਾ। ਪਰ ਭੋਲੇ ਪੰਛੀ ਇਸ ਪਾਸਿਓਂ ਬਿਲਕੁਲ ਬੇਫ਼ਿਕਰ ਸਨ। ਉਹ ਇੱਕ ਦੂਸਰੇ ਨਾਲ ਪਿਆਰ ਕਰ ਰਹੇ ਸਨ, ਆਪਣੀ ਭਾਸ਼ਾ ਵਿੱਚ ਦਿਲਾਂ ਦੀਆਂ ਪੀੜਾਂ ਸਾਂਝੀਆਂ ਕਰ ਰਹੇ ਸਨ। ਕਦੇ ਉਹ ਇੱਕ ਦੂਸਰੇ ਦੀ ਚੁੰਝ ਵਿੱਚ ਚੁੰਝ ਪਾਉਂਦੇ, ਕਦੇ ਇੱਕ ਦੂਸਰੇ ਦੀ ਧੌਣ ਦੇ ਕੂਲੇ-ਕੂਲੇ ਖੰਭਾਂ ਨੂੰ ਚੁੰਝ ਨਾਲ ਖੁਰਕਣ ਲੱਗ ਪੈਂਦੇ। ਟਿਉਂ-ਟਿਉਂ ਦੀ ਮੱਠੀ-ਮੱਠੀ ਆਵਾਜ਼ ਤੇ ਹਲਕੀ-ਹਲਕੀ ਖੰਭਾਂ ਦੀ ਸਰਸਰਾਹਟ। ਚੇਤੂ ਸਾਹਮਣੇ ਬੈਠਾ ਇਹ ਖੇਡ ਵੇਖ ਰਿਹਾ ਸੀ। ਨਾਲ ਹੀ ਉਹ ਸੋਚ ਰਿਹਾ ਸੀ, ਰੱਬ ਨੇ ਹਰ ਸ਼ੈ ਦਾ ਜੋੜਾ ਬਣਾਇਆ ਏ। ਇਹ ਖੰਭਾਂ ਦੀ ਮੁੱਠ, ਨਿੱਕੇ-ਨਿੱਕੇ ਪੰਛੀ, ਇਹਨਾਂ ਦਾ ਵੀ ਜੋੜਾ ਏ। ਇੱਕ ਪਿੰਜਰੇ ਦਾ ਕੈਦੀ ਬਣ ਗਿਆ ਤਾਂ ਦੂਸਰਾ ਉਹਦੇ ਨਾਲ ਹੀ ਆ ਫਸਿਆ। ਸਾਥੀ ਤੋਂ ਵਿਛੜ ਕੇ ਉਹ ਇਕੱਲਾ ਰਹਿਣਾ ਨਹੀਂ ਮੰਨਿਆ। ਇਕੱਲੇ ਦਾ ਜਿਉਣ ਵੀ ਕਾਹਦਾ? ਰਾਮਾ, ਹੋਰ ਸਭ ਜੋੜੇ-ਜੋੜੇ, ਇੱਕ ਮੈਂ ਹੀ ਇਕੱਲਾ ਹਾਂ। ਐਡੀ ਵੱਡੀ ਦੁਨੀਆ ਵਿੱਚ ਇੱਕ ਇਕੱਲੀ ਜਾਨ। ਅਸੀਂ ਵੀ ਅੱਗੇ ਚੱਲ ਕੇ ਆਖਾਂਗੇ ਭਈ ਅਸੀਂ ਜਿਉਂ ਕੇ ਵੇਖਿਆ ਸੀ। ਝੂਠ, ਕੋਈ ਜਿਉਣ ਨਹੀਂ ਇਕੱਲੇ ਦਾ, ਨਰਕ ਨਾਲੋਂ ਵੀ ਭੈੜਾ ਏ। ਇਹਨਾਂ ਦੀ ਜੋੜੀ ਜਿਉਂਦੀ ਰਹੇ, ਮੈਂ ਇਹਨਾਂ ਨੂੰ ਮਾਰਾਂਗਾ ਨਹੀਂ, ਸਗੋਂ ਮੈਂ ਇਹਨਾਂ ਨੂੰ ਪਾਲਾਂਗਾ, ਜਿਵੇਂ ਲੋਕ ਬੱਚਿਆਂ ਨੂੰ ਪਾਲਦੇ ਨੇ। ਇਹ ਜੋੜਾ ਏ, ਇਹ ਆਂਡੇ ਦੇਣਗੇ, ਫਿਰ ਆਂਡਿਆਂ ਵਿੱਚੋਂ ਬੱਚੇ ਨਿਕਲਣਗੇ। ਉਹ ਜਨਮ ਤੋਂ ਹੀ ਮੇਰੇ ਨਾਲ ਹਿੱਲ ਜਾਣਗੇ, ਜਿਵੇਂ ਰਾਖਵੇਂ ਕਬੂਤਰ। ਠੀਕ ਏ। ਪਰ ਅੱਜ ਤੱਕ ਪਤਾ ਨਹੀਂ ਮੈਂ ਇਹੋ ਜਿਹੇ ਕਿੰਨੇ ਜੋੜੇ ਵਿਛੋੜੇ ਹੋਣਗੇ। ਕਿਸੇ ਜੋੜੇ ਦਾ ਬਟੇਰਾ ਕਾਬੂ ਆ ਗਿਆ ਹੋਵੇਗਾ, ਕਿਸੇ ਜੋੜੇ ਦੀ ਬਟੇਰੀ ਸਾਡੇ ਢਿੱਡਾਂ ਵਿੱਚ ਪੈ ਗਈ ਹੋਵੇਗੀ ਤੇ ਬਾਕੀ ਦਾ ਇਕੱਲਾ ਸਾਥੀ ਰਹਿ ਗਿਆ ਹੋਵੇਗਾ, ਮੇਰੇ ਵਾਂਗ ਹੌਂਕੇ ਭਰਨ ਜੋਗਾ। ਉਹ ਤੜਫ-ਤੜਫ ਕੇ ਮਰ ਗਿਆ ਹੋਵੇਗਾ। ਕਿਸੇ ਜੋੜੇ ਦੇ ਛੋਟੇ-ਛੋਟੇ ਬੱਚੇ ਪਿੱਛੇ ਰਹਿ ਗਏ ਹੋਣਗੇ, ਉਹ ਨਿਉਲੇ ਨੇ ਖਾ ਲਏ ਹੋਣਗੇ। ਓਹੋ ਚੇਤੂ ਬੰਦਿਆ, ਉਹਨਾਂ ਸਾਰਿਆਂ ਦਾ ਪਾਪ ਤੇਰੇ ਸਿਰ ਏ। ਠੀਕ ਚਾਚੀ ਆਂਹਦੀ ਸੀ, ਇਹ ਪਾਪ ਨਾ ਕਰਿਆ ਕਰ। ਸੱਚਮੁੱਚ ਹੀ ਇਹ ਪਾਪ ਏ। ਪਿਛਲੇ ਜਨਮ ਖ਼ਬਰੇ ਕੀ ਕੀ ਪਾਪ ਕੀਤੇ ਹੋਣਗੇ, ਜਿਸ ਦਾ ਫਲ ਹੁਣ ਭੋਗ ਰਹੇ ਆਂ। ਹੁਣ ਅੱਗਾ ਭਾਰੂ ਕਾਹਨੂੰ ਕਰੀਏ? ਬੱਸ, ਹੁਣ ਹਮੇਸ਼ਾ ਵਾਸਤੇ ਬੱਸ। ਅੱਜ ਤੋਂ ਇਹ ਪਾਪ ਨਹੀਂ ਕਰਾਂਗਾ। ਬੱਸ ਭਈ ਸਾਈਂ, ਅੱਜ ਤੋਂ ਇਹ ਕੰਮ ਬੰਦ। ਆ ਸਾਂਭ ਲੈ ਜਾਲ। ਆਪਣੀ ਤੌਬਾ, ਕਹਿੰਦਾ ਹੋਇਆ ਚੇਤੂ ਸਾਈਂ ਦੇ ਸਾਹਮਣੇ ਬਹਿ ਗਿਆ।
ਪਰ ਹੋਇਆ ਕੀ ਏ? ਸਾਈਂ ਨੇ ਕੁਝ ਹੈਰਾਨੀ ਨਾਲ ਪੁੱਛਿਆ। ਸੁਣ ਲੈ। ਤੇ ਚੇਤੂ ਨੇ ਸਾਰੀ ਕਹਾਣੀ ਕਹਿ ਸੁਣਾਈ। ਆਫ਼ਰੀਨ ਏ ਭਈ ਇਹਦੀ ਵਫ਼ਾਦਾਰੀ ਦੇ, ਅਖੇ ਲਾਈਏ ਤਾਂ ਤੋੜ ਨਿਭਾਈਏ, ਇਹਨੂੰ ਆਂਹਦੇ ਸੱਚੀ ਪ੍ਰੀਤੀ। ਉਹੋ ਜਿਹੀਆਂ ਜਨਾਨੀਆਂ ਨਾਲੋਂ ਤਾਂ ਇਹ ਬਟੇਰੀ ਹੀ ਚੰਗੀ ਸਾਬਤ ਹੋਈ। ਸਾਈਂ ਦੀਆਂ ਅਨੁਭਵ ਦੀਆਂ ਅੱਖਾਂ ਉਸ ਵੇਲੇ ਬਹੁਤ ਦੂਰ ਵੇਖ ਰਹੀਆਂ ਸਨ। ਸਾਈਂ, ਸਾਨੂੰ ਕਿਹੜਾ ਤਜਰਬਾ ਏ? ਹੋ ਸਕਦਾ ਏ ਕੋਈ ਜਨਾਨੀਆਂ ਇਹਦੇ ਨਾਲੋਂ ਵੀ ਚੰਗੀਆਂ ਨਿਭਾਉਂਦੀਆਂ ਹੋਣਗੀਆਂ। ਸਾਰੀਆਂ ਤਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਆਪਣੇ ਪਿੰਡ ਵਿੱਚ ਹੀ ਵੇਖ ਲੈ, ਇੱਕ ਦੋ ਨੂੰ ਛੱਡ ਕੇ ਬਾਕੀ ਕਿੰਨੀਆਂ ਚੰਗੀਆਂ ਨੇ। ਪਰ ਛੱਡੋ, ਆਪਾਂ ਪਾਣੀ ਰਿੜਕ ਕੇ ਕੀ ਲੈਣਾ ਏ? ਇਹਨਾਂ ਦੋਹਾਂ ਨੂੰ ਬੱਚਿਆਂ ਵਾਂਗ ਪਾਲਾਂਗੇ। ਅਸੀਂ ਸਮਝਾਂਗੇ ਸਾਡਾ ਸਭ ਕੁਝ ਇਹੀ ਏ। ਚੇਤੂ ਨੇ ਗੱਲ ਮੁਕਾ ਦਿੱਤੀ। ਚੇਤੂ ਨੇ ਸੱਚਮੁੱਚ ਹੀ ਉਹਨਾਂ ਨੂੰ ਬੱਚਿਆਂ ਵਾਂਗ ਪਾਲਣਾ ਸ਼ੁਰੂ ਕਰ ਦਿੱਤਾ। ਉਹ ਆਪ ਇੱਕ ਵੇਲੇ ਰੋਟੀ ਨੂੰ ਦੇਰ ਕਰ ਲੈਂਦਾ, ਪਰ ਉਹਨਾਂ ਨੂੰ ਦਾਣੇ ਪਾਣੀ ਤੋਂ ਕੁਵੇਲਾ ਨਾ ਹੋਣ ਦਿੰਦਾ। ਉਹਨੇ ਸੁਣਿਆ ਕਿ ਬਟੇਰਿਆਂ ਦੀ ਮਨਭਾਉਂਦੀ ਚੋਗ ਕੰਗਣੀ ਤੇ ਚੀਣਾ ਹੈ। ਇੱਕ ਦਿਨ ਸ਼ਹਿਰੋਂ ਜਾ ਕੇ ਉਹ ਛੇ ਮਹੀਨਿਆਂ ਦੀ ਖੁਰਾਕ ਲੈ ਆਇਆ। ਉਹ ਸਾਈਂ ਰੰਗ ਸ਼ਾਹ ਦੇ ਤਕੀਏ ਵੀ ਗਿਆ। ਉਹ ਬਟੇਰਬਾਜ਼ਾਂ ਦਾ ਪ੍ਰਸਿੱਧ ਅੱਡਾ ਸੀ। ਉਹਨੇ ਪੁਰਾਣੇ ਉਸਤਾਦਾਂ ਤੋਂ ਬਟੇਰਿਆਂ ਦੇ ਪਾਲਣ ਵਾਸਤੇ ਬਹੁਤ ਸਾਰੀ ਜਾਣਕਾਰੀ ਹਾਸਲ ਕੀਤੀ। ਇਸ ਸਿੱਖਿਆ ਬਦਲੇ ਉਹਨੇ ਸਾਈਂ ਮੀਰ ਅਲੀ ਸਾਹਿਬ ਨੂੰ ਸਵਾ ਰੁਪਈਆ ਨਿਆਜ਼ ਵੀ ਚੜ੍ਹਾਈ। ਸਾਈਂ ਨੇ ਇੱਕ ਨਿਪੁੰਨ ਉਸਤਾਦ ਵਾਂਗ ਡੇਢ ਘੰਟਾ ਲੈਕਚਰ ਝਾੜਿਆ। ਵੇਖ ਭਾਈ ਚੇਤਰਾਮਾ, ਬਟੇਰੇ ਪਾਲਣਾ ਐਰੇ-ਗੈਰੇ ਦਾ ਕੰਮ ਨਹੀਂ। ਪੰਛੀ ਪਾਲਣਾ ਗੂੰਗੇ ਬੱਚੇ ਨੂੰ ਪਾਲਣ ਨਾਲੋਂ ਵੀ ਔਖਾ ਏ। ਉਹਨੇ ਸਾਡੀ ਸਮਝਣੀ ਨਹੀਂ, ਆਪਣੀ ਕਹਿਣੀ ਨਹੀਂ। ਪਰ ਪੀਰ ਮੁਰਸ਼ਿਦ ਦਾ ਚੰਡਿਆ ਹੋਇਆ ਇਹਨਾਂ ਗੂੰਗੇ ਪੰਛੀਆਂ ਦੀਆਂ ਸਭ ਰਮਜ਼ਾਂ ਸਮਝ ਲੈਂਦਾ ਏ। ਲੈ ਸੁਣ। ਸਾਈਂ ਨੇ ਸਭ ਭੇਤ ਪੂਰੇ ਵੇਰਵੇ ਨਾਲ ਚੇਤੂ ਨੂੰ ਸਮਝਾ ਦਿੱਤੇ। ਬਟੇਰਿਆਂ ਨੂੰ ਖੁਰਾਕ ਵਜੋਂ ਕੀ-ਕੀ ਚੀਜ਼ ਕਿੰਨੀ-ਕਿੰਨੀ ਤੇ ਕਦੋਂ ਦੇਣੀ ਚਾਹੀਦੀ ਹੈ, ਕਿਹੜੀ ਰੁੱਤ ਵਿੱਚ ਉਹ ਵਧੇਰੇ ਕਿਹੜੀ ਚੀਜ਼ ਪਸੰਦ ਕਰਦੇ ਹਨ, ਫਿਰ ਹੱਥਾਂ ਵਿੱਚ ਲਿਆਉਣ ਵਾਸਤੇ ਉਹਨੂੰ ਕਿਵੇਂ ਪਕੜਨਾ ਚਾਹੀਦਾ ਹੈ, ਕਿੰਨੀ ਕੁ ਧੌਣ ਹੱਥ 'ਚੋਂ ਬਾਹਰ ਰਹਿਣੀ ਚਾਹੀਦੀ ਹੈ ਤੇ ਉਂਗਲਾਂ ਦਾ ਉਸ ਉੱਤੇ ਕਿੰਨਾ ਕੁ ਦਬਾਅ ਪਾਉਣਾ ਚਾਹੀਦਾ ਹੈ। ਇਸ ਤਰ੍ਹਾਂ ਉਸਤਾਦੀ ਢੰਗ ਨਾਲ ਸਧਾਇਆ ਹੋਇਆ ਬਟੇਰਾ ਬੜਾ ਆਗਿਆਕਾਰ ਬਣ ਜਾਂਦਾ ਹੈ। ਫਿਰ ਉਹਨੂੰ ਖੁੱਲ੍ਹਾ ਵੀ ਛੱਡ ਦਿਓ ਤਾਂ ਉਹ ਮਗਰ ਲੱਗਾ ਫਿਰੇ। ਚੇਤੂ ਨੇ ਸਾਰੀਆਂ ਗੱਲਾਂ ਪੱਲੇ ਬੰਨ੍ਹ ਲਈਆਂ। ਉਹਨੂੰ ਇੱਕ ਰੁਝੇਵਾਂ ਮਿਲ ਗਿਆ, ਨਿਰਾਸ਼ ਜੀਵਨ ਨੂੰ ਇੱਕ ਆਸਰਾ। ਉਹ ਦੋਵੇਂ ਪੰਛੀ ਵੀ ਛੇਤੀ ਹੀ ਉਹਦੇ ਨਾਲ ਹਿੱਲ ਗਏ। ਉਹਨਾਂ ਵਾਸਤੇ ਉਹਨੇ ਬਹੁਤ ਸੁੰਦਰ ਪਿੰਜਰਾ ਬਣਵਾਇਆ। ਉਹ ਆਪਣੀ ਤਲੀ ਉੱਤੇ ਕਦੇ ਚੂਰੀ ਤੇ ਕਦੇ ਕੰਗਣੀ ਦੇ ਦਾਣੇ ਰੱਖ ਕੇ ਉਹਨਾਂ ਨੂੰ ਚੋਗਾ ਚੁਗਾਉਂਦਾ। ਉਹ ਦੋਵੇਂ ਵੀ ਚੇਤੂ ਨਾਲ ਬਹੁਤ ਹੀ ਘੁਲ-ਮਿਲ ਗਏ। ਉਹਨੇ ਬਟੇਰੇ ਦਾ ਨਾਮ ਰੱਖਿਆ ਫੁੰਮਣ ਤੇ ਬਟੇਰੀ ਦਾ ਨਾਮ ਰੱਖਿਆ ਸੁੰਦਰੀ। ਦੇਖਣ ਵਾਲਿਆਂ ਵਾਸਤੇ ਉਹ ਦੋਵੇਂ ਇੱਕੋ ਰੂਪ ਸਨ, ਸਿਰਫ਼ ਬਟੇਰੇ। ਇਹ ਸਿਰਫ਼ ਚੇਤੂ ਜਾਣਦਾ ਸੀ ਕਿ ਉਹਨਾਂ ਵਿੱਚੋਂ ਫੁੰਮਣ ਕਿਹੜਾ ਹੈ ਤੇ ਸੁੰਦਰੀ ਕੌਣ ਹੈ। ਜਦੋਂ ਉਹ ਆਵਾਜ਼ ਦਿੰਦਾ, "ਸੁੰਦਰੀ", ਤਾਂ ਸੁੰਦਰੀ ਟਪੂਸੀ ਮਾਰ ਕੇ ਉਹਦੇ ਹੱਥ ਉੱਤੇ ਆ ਬਹਿੰਦੀ, ਚੂਰੀ ਦੇ ਦੇ ਭੋਰੇ ਚੁਗਦੀ, ਉਹ ਨਾਲ ਟਿਊਂ-ਟਿਊਂ ਵੀ ਕਰਦੀ ਰਹਿੰਦੀ। "ਤੂੰ ਹੁਣ ਬੱਸ," ਚੇਤੂ ਬਟੇਰੀ ਨੂੰ ਪੁਚਕਾਰ ਕੇ ਕਹਿੰਦਾ। ਉਹ ਟਪੂਸੀ ਮਾਰ ਕੇ ਹੱਥ ਤੋਂ ਹੇਠਾਂ ਹੋ ਬਹਿੰਦੀ ਤੇ ਪੌਂਚਿਆਂ ਵਿੱਚ ਅੜਾ-ਅੜਾ ਕੇ ਚੁੰਝ ਮਾਰਨ ਲੱਗ ਪੈਂਦੀ। ਚੇਤੂ ਕੌਲੀ ਵਿੱਚੋਂ ਥੋੜ੍ਹੀ ਜਿਹੀ ਹੋਰ ਚੂਰੀ ਚੁੱਕ ਕੇ ਹੱਥ ਦੀ ਤਲੀ 'ਤੇ ਧਰਦਾ ਤੇ ਬਟੇਰੇ ਵੱਲੇ ਵੇਖਦਾ ਹੋਇਆ ਪਿਆਰ ਨਾਲ ਕਹਿੰਦਾ, "ਆ ਭਈ ਫੁੰਮਣਾ, ਹੁਣ ਤੇਰੀ ਵਾਰੀ ਏ।" ਫੁੰਮਣ ਝੱਟ ਟਪੂਸੀ ਮਾਰ ਕੇ ਹੱਥ 'ਤੇ ਹੋ ਬਹਿੰਦਾ ਤੇ ਚੂਰੀ ਖਾਂਦਾ ਹੋਇਆ ਟਿਉਂ-ਟਿਉਂ ਕਰਕੇ ਮਨ ਦੀ ਸੰਤੁਸ਼ਟਤਾ ਪ੍ਰਗਟ ਕਰਦਾ। ਸੁੰਦਰੀ ਉਸੇ ਤਰ੍ਹਾਂ ਲਾਪਰਵਾਹੀ ਨਾਲ ਖੰਭਾਂ ਵਿੱਚ ਚੁੰਝ ਫੇਰਦੀ ਹੌਲੀ-ਹੌਲੀ ਟਿਉਂ-ਟਿਉਂ ਦਾ ਉੱਤਰ ਦਿੰਦੀ ਰਹਿੰਦੀ। ਚੇਤੂ ਨੂੰ ਇਉਂ ਭਾਸਦਾ ਜਿਵੇਂ ਉਹ ਆਪਣੀ ਬੋਲੀ ਵਿੱਚ ਕਹਿ ਰਹੀ ਹੋਵੇ, "ਮੰਨਿਆ ਤੂੰ ਮਰਦ ਏਂ, ਪਰ ਮਾਲਕ ਦੀ ਨਜ਼ਰ ਵਿੱਚ ਤੇਰੇ ਨਾਲੋਂ ਮੇਰੀ ਕੀਮਤ ਵਧੇਰੇ ਹੈ। ਤੈਨੂੰ ਹਮੇਸ਼ਾ ਮੇਰੀ ਜੂਠੀ ਚੂਰੀ ਖਾਣੀ ਪੈਂਦੀ ਏ। ਮੰਨਿਆ ਭਈ ਮੰਨਿਆ, ਤੁਸੀਂ ਮੇਰੇ ਨਾਲੋਂ ਚੰਗੇ ਓ, ਤੁਸੀਂ ਜੋੜਾ ਤਾਂ ਹੋ ਤੇ ਚੇਤੂ ਵਿਚਾਰਾ ਏਡੀ ਵੱਡੀ ਦੁਨੀਆ ਵਿੱਚ ਇਕੱਲਾ। ਚਲੋ, ਹੁਣ ਮੈਂ ਵੀ ਇਕੱਲਾ ਨਹੀਂ ਰਿਹਾ, ਹੁਣ ਮੇਰੇ ਸਾਥੀ ਤੁਸੀਂ ਹੋ।" ਉਹਨਾਂ ਨੂੰ ਪਿਆਰ ਕਰਦਿਆਂ ਵੇਖ ਕੇ ਚੇਤੂ ਆਪਣੇ ਆਪ ਨਾਲ ਗੱਲਾਂ ਕਰਨ ਲੱਗ ਪੈਂਦਾ। ਚੇਤੂ ਆਪਣੇ ਬਟੇਰਿਆਂ ਨਾਲੋਂ ਓਨਾ ਚਿਰ ਵਿਛੜਦਾ ਜਿੰਨਾ ਚਿਰ ਉਹਦੇ ਮੋਢੇ ਉੱਤੇ ਘੜਾ ਹੁੰਦਾ। ਉਸ ਹਾਲਤ ਵਿੱਚ ਉਹ ਉਹਨਾਂ ਨੂੰ ਨਾਲ ਨਹੀਂ ਸੀ ਰੱਖ ਸਕਦਾ, ਪਰ ਰੋਟੀਆਂ ਦੀ ਉਗਰਾਹੀ ਵੇਲੇ ਉਹ ਪਿੰਜਰਾ ਬਾਂਹ ਵਿੱਚ ਲਟਕਾ ਲੈਂਦਾ। ਉਹਦੇ ਉੱਚੇ ਚੁੱਕੇ ਹੋਏ ਹੱਥ ਉੱਤੇ ਰੋਟੀਆਂ ਵਾਲਾ ਛਾਬਾ ਹੁੰਦਾ ਤੇ ਬਾਂਹ ਵਿੱਚ ਹੇਠਾਂ ਲਮਕਦਾ ਪਿੰਜਰਾ। ਗਲੀ ਵਿੱਚ ਤੁਰਿਆ ਜਾਂਦਾ ਉਹ ਫੁੰਮਣ ਤੇ ਸੁੰਦਰੀ ਨਾਲ ਗੱਲਾਂ ਕਰਦਾ ਜਾਂਦਾ। ਘਰ ਆ ਕੇ ਉਹ ਪਹਿਲਾਂ ਉਹਨਾਂ ਨੂੰ ਚੂਰੀ ਖੁਆਉਂਦਾ ਤੇ ਫੇਰ ਆਪ ਰੋਟੀ ਖਾਂਦਾ। ਪੇਟ ਪੂਜਾ ਕਰਕੇ ਉਹ ਸਾਈਂ ਦੇ ਤਕੀਏ ਨੂੰ ਤੁਰ ਪੈਂਦਾ। ਖਾਲੀ ਪਿੰਜਰਾ ਉਹਦੀ ਬਾਂਹ ਵਿੱਚ ਲਟਕਦਾ ਹੁੰਦਾ ਤੇ ਬਟੇਰੇ ਦੋਵੇਂ ਉਹਦਿਆਂ ਹੱਥਾਂ ਵਿੱਚ। ਉਹ ਇੱਕ ਪੰਛੀ ਨੂੰ ਇੱਕ ਹੱਥ ਵਿੱਚ ਤੇ ਇੱਕ ਨੂੰ ਦੂਸਰੇ ਵਿੱਚ ਪਲੋਸਦਾ ਜਾਂਦਾ। ਨਾਲ ਹੀ ਉਹ ਵਾਰੀ-ਵਾਰੀ ਦੋਹਾਂ ਨੂੰ ਮੂੰਹ ਕੋਲ ਲੈ ਜਾ ਕੇ ਹੌਲੀ ਜਿਹੀ ਕਹਿੰਦਾ, "ਕਿਉਂ ਕੁੜੇ ਸੁੰਦਰੀ, ਤੂੰ ਆਪਣੇ ਫੁੰਮਣ ਨਾਲ ਕਿਉਂ ਰੁੱਸ ਪਈ?" ਸੁੰਦਰੀ ਮਰੋੜੇ ਨਾਲ ਮੂੰਹ ਦੂਸਰੇ ਪਾਸੇ ਕਰ ਲੈਂਦੀ। ਫਿਰ ਚੇਤੂ ਬਟੇਰੇ ਨੂੰ ਮੂੰਹ ਕੋਲ ਕਰਕੇ ਕਹਿੰਦਾ, "ਕਿਉਂ ਓਏ ਫੁੰਮਣਾ, ਤੂੰ ਆਪਣੀ ਜੈਨਾ ਨਾਲ ਕਿਉਂ ਲੜਿਓ? ਇਸ ਤਰ੍ਹਾਂ ਘਰ ਵੱਸਦੇ ਨੇ ਭਲਾ?" ਇਹ ਸੀ ਚੇਤੂ ਦਾ ਜੀਵਨ। ਚੇਤੂ ਦੀ ਸੁੰਦਰੀ ਨੇ ਆਂਡੇ ਦਿੱਤੇ। ਚੇਤੂ ਨੇ ਪਿੰਜਰੇ ਦੇ ਵਿੱਚ ਹੀ ਇੱਕ ਪਾਸੇ ਥੋੜ੍ਹੀ ਜਿਹੀ ਰੂੰ ਰੱਖ ਕੇ ਸੁੰਦਰੀ ਵਾਸਤੇ ਨਰਮ ਵਿਛੌਣਾ ਬਣਾ ਦਿੱਤਾ। ਆਂਡੇ ਚੁੱਕ ਕੇ ਚੇਤੂ ਨੇ ਰੂੰ ਦੇ ਆਲ੍ਹਣੇ ਵਿੱਚ ਟਿਕਾ ਦਿੱਤੇ। ਚੋਗਾ ਚੁੱਗ ਕੇ ਸੁੰਦਰੀ ਰਾਤ ਦਿਨ ਆਂਡਿਆਂ 'ਤੇ ਬੈਠੀ ਤਪ ਕਰਦੀ ਰਹਿੰਦੀ। ਇਹ ਸੀ ਮਾਂ ਦੀ ਕਠਿਨ ਸਾਧਨਾ ਉਹਨਾਂ ਬੱਚਿਆਂ ਵਾਸਤੇ ਜਿਨ੍ਹਾਂ ਤੋਂ ਉਹਨੇ ਬਦਲੇ ਵਿੱਚ ਕਦੇ ਕੁਝ ਨਹੀਂ ਸੀ ਮੰਗਣਾ। "ਚਾਚੀ, ਅੱਜ ਮੇਰੀ ਸੁੰਦਰੀ ਨੇ ਬੱਚੇ ਕੱਢੇ ਨੇ।" ਚੇਤੂ ਨੇ ਇੰਨੇ ਚਾਅ ਨਾਲ ਇਹ ਖੁਸ਼ਖਬਰੀ ਸੁਣਾਈ ਜਿਵੇਂ ਕਿਸੇ ਆਦਣੇ ਘਰ ਪੁੱਤਰ ਜੰਮਿਆ ਹੋਵੇ। "ਵੇ ਵਧਾਈਓਂ, ਤੂੰ ਵੀ ਬੱਚਿਆਂ ਵਾਲਾ ਹੋ ਗਿਆ ਏਂ," ਚਾਚੀ ਪ੍ਰਤਾਪੀ ਨੇ ਮੁਸ਼ਕੜੀਆਂ 'ਚ ਹੱਸਦਿਆਂ ਕਿਹਾ। "ਚਾਚੀ, ਤੈਨੂੰ ਵਧਾਈਆਂ ਨੇ ਨਾ, ਮੈਂ ਬੱਚਿਆਂ ਵਾਲਾ ਹੋ ਗਿਆ ਤੇ ਤੂੰ ਪੋਤਰਿਆਂ ਵਾਲੀ। ਸ਼ਿੰਗਾਰਾ ਸਹੁੰ ਘਰ ਮੁੰਡਾ ਜੰਮਿਆ ਸੀ ਤਾਂ ਤੂੰ ਪਤਾਸੇ ਵੰਡੇ ਸੀ। ਤੇਰੇ ਚੇਤੂ ਘਰ ਜੌੜੇ ਜੰਮੇ ਨੇ, ਹੁਣ ਤੂੰ ਗੌੜੀ ਵੰਡ ਛੱਡ," ਚੇਤੂ ਨੇ ਅੱਗੋਂ ਦੂਣੇ ਉਤਸ਼ਾਹ ਨਾਲ ਕਿਹਾ।
ਗੁੜ ਵੰਡ ਦੇਵੇਗੀ ਚਾਚੀ, ਪੋਤਰਿਆਂ ਨਾਲੋਂ ਗੁੜ ਚੰਗਾ ਏ ਕਿਤੇ? ਚਾਚੀ ਪ੍ਰਤਾਪੀ ਨੇ ਵੀ ਅੱਗੋਂ ਉਸੇ ਖੁਸ਼ੀ ਨਾਲ ਕਿਹਾ। ਤੂੰ ਇਹ ਦੱਸ, ਮੁੰਡੇ ਪਿਓ ਵਰਗੇ ਨੇ ਕਿ ਮਾਂ ਵਰਗੇ? ਚੇਤੂ ਦਾ ਦਿਲ ਰੱਖਣ ਵਾਸਤੇ ਪ੍ਰਤਾਪੀ ਵੀ ਉਸੇ ਤਰ੍ਹਾਂ ਗੱਲਾਂ ਕਰ ਰਹੀ ਸੀ ਜਿਵੇਂ ਸੱਚਮੁੱਚ ਚੇਤੂ ਦੇ ਘਰ ਹੀ ਜੌੜੇ ਜੰਮੇ ਹੋਣ। ਸੱਚੀਂ ਚਾਚੀ, ਬੜੇ ਹੀ ਸੋਹਣੇ ਨੇ, ਨਿੱਕੇ ਨਿੱਕੇ ਬੜੇ ਪਿਆਰੇ ਲੱਗਦੇ ਨੇ। ਮਾਂ ਪਿਓ ਦੇ ਅੱਗੇ ਅੱਗੇ ਫਿਰਦੇ, ਮੂੰਹ ਟੱਟਦੇ ਨੇ।
ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।